हरियाणा के मुख्यमंत्री खट्टर साहब से सहमत हूं कि दाल में कहीं ना कहीं कुछ काला है साहब। मैं एक किसान साथियों से, क्योंकि आज चाहे मैं यहां खड़ा बात कर रहा हूं बीजेपी में, कल मैं भी किसान इसी तीन बिलों के विरोध में सबसे अग्र होकर सबसे पहली बात करने वाला भी शायद सुनील जाखड़ था, तो मैं किसान की भावना से पूरी तरह परिचित हूं, परंतु किसान को भी जोश के साथ होश का इस्तेमाल करना चाहिए।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖਾ ਹਮਲਾ ਕਰਦਿਆਂ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਸ਼ਨੀਵਾਰ ਨੂੰ ਦਿੱਲੀ ਚਲੋ ਦਾ ਵਿਰੋਧ ਕਰ ਰਹੇ ਕਿਸਾਨਾਂ ਨੂੰ ਅਖੌਤੀ ਵਿਚੋਲਿਆਂ ਦੁਆਰਾ ਸਿਆਸੀ ਮੋਹਰੇ ਵਜੋਂ ਵਰਤਣ ਜਾਂ ਉਹਨਾਂ ਦੇ ਹੱਥਾਂ ਵਿੱਚ ਖੇਡਣ ਤੋਂ ਸੁਚੇਤ ਕੀਤਾ, ਕਿਉਂਕਿ ਉਹ ਐਤਵਾਰ ਨੂੰ ਕੇਂਦਰ ਨਾਲ ਕਿਸਾਨਾਂ ਦੀ ਗੱਲਬਾਤ ਦੇ ਇੱਕ ਹੋਰ ਦੌਰ ਨੂੰ ਲੈ ਕੇ ਉਤਸ਼ਾਹਿਤ ਨੇ, ਜਿਸ ਵਿੱਚ ਮਾਨ ਦੇ ਫਿਰ ਤੋਂ ਵਿਚੋਲੇ ਦੀ ਭੂਮਿਕਾ ਨਿਭਾਉਣ ਦੀ ਸੰਭਾਵਨਾ ਹੈ। ਜਾਖੜ ਨੇ ਪੰਜਾਬ ਅਤੇ ਹਰਿਆਣਾ ਅੰਤਰਰਾਜੀ ਸਰਹੱਦਾਂ ਦੇ ਸ਼ੰਭੂ ਅਤੇ ਖਨੌਰੀ ਪੁਆਇੰਟ ਤੇ ਚੱਲ ਰਹੇ ਧਰਨੇ ਤੇ ਆਪਣੀ ਪਹਿਲੀ ਪ੍ਰਤੀਕਿਰਿਆ ਦਿੰਦੇ ਹੋਏ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਅਖੌਤੀ ਵਿਚੋਲਿਆਂ ਤੋਂ ਸਾਵਧਾਨ ਰਹੋ। ਜਾਖੜ ਨੇ ਦੋਸ਼ ਲਾਇਆ ਕਿ ਇਹ ਅਖੌਤੀ ਵਿਚੋਲੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਦਾ ਘੱਟੋ-ਘੱਟ ਸਮਰਥਨ ਮੁੱਲ ਦਿਵਾਉਣ ਵਿੱਚ ਮਦਦ ਕਰਨ ਦਾ ਦਾਅਵਾ ਕਰ ਰਹੇ ਨੇ, ਪਰ ਉਹ ਖੁਦ ਆਪਣੀ ਗੱਲ ਨਹੀਂ ਰੱਖ ਸਕੇ। ਜਾਖੜ ਨੇ ਕਿਹਾ ਕਿ ਪੂਰਾ ਦੇਸ਼ ਕਿਸਾਨਾਂ ਦੇ ਨਾਲ ਹੈ ਅਤੇ ਮੈਂ ਵੀ ਇਸ ਦਾ ਹਿੱਸਾ ਹਾਂ। ਮੈਂ ਕਿਸਾਨਾਂ ਦਾ ਦਰਦ ਸਮਝ ਸਕਦਾ ਹਾਂ, ਹਾਲਾਂਕਿ ਕੁਝ ਨਿਰਪੱਖ ਹਿੱਤਾਂ ਵਾਲੇ ਲੋਕ ਰਸਤੇ ਵਿੱਚ ਆ ਗਏ ਨੇ, ਪਰ ਇਸ ਲਈ ਮੈਂ ਕਿਸਾਨਾਂ ਨੂੰ ਬੇਨਤੀ ਕਰਾਂਗਾ ਕਿ ਅਜਿਹੇ ਵਿਚੋਲਿਆਂ ਤੋਂ ਸਾਵਧਾਨ ਰਹਿਣ।
आज जो सो कॉल्ड मीडिएटर्स बैठे हैं, तो किसान भी ऐसे लोगों से बचें, उनके मकसद को समझने का प्रयास करें। और मैं इसलिए कह रहा हूं कि जो लोग आज किसान को एमएसपी दिलाने के लिए या किसान को उनका हक दिलाने के लिए वहां बीच में पंचायती कर रहे हैं, वो तो खुद खुद झूठे हैं। और वो वो लोग हैं जिन्होंने एमएसपी देने की वादा किया था कि मैं एमएसपी दोगे, सरकार बनाओ और चौबीस घंटे के अंदर मैं एमएसपी लागू कर दूंगा। परंतु ये मैं इतना ही कहना चाहूंगा कि इस किस्म की मध्यस्थता से बचें जो कि दोनों तरफ खेल रहे हैं, चित भी मेरी पट भी मेरी। सुनील जाखड़ आपके साथ है। गंभीरता को समझ के, क्योंकि जिस मुद्दे को लेके किसान चले हैं उस मुद्दे के प्रति खुद को अपना आप जागरूक भी करें कि कहीं इस्तेमाल तो नहीं हो रहे। ਮੈਂ ਤਾਂ ਐਸੇ ਗੱਲ ਤੇ ਬੇਨਤੀ ਕੀਤੀ ਹੈ, ਕਿਸਾਨ ਨੂੰ ਕਿਸਾਨ ਰਹਿਣ ਦਿਓ ਸਾਹਿਬ। ਕਿਸਾਨ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋ ਸਕਦਾ। ਤੁਹਾਡਾ ਕੀ ਖਿਆਲ ਹੈ ਵੀ ਮੈਂ ਬੀਜੇਪੀ 'ਚ ਅੱਜ ਪ੍ਰਧਾਨ ਆ ਤਾਂ ਮੈਂ ਕਿਸਾਨ ਖਤਮ ਹੋ ਗਿਆ? ਕਿਸਾਨ ਤਾਂ ਮੈਂ ਹਾਂ ਸਾਹਿਬ, ਕਿਸਾਨ ਹੈਗੇ। ਇਹਨੂੰ ਖਾਲਿਸਤਾਨੀ, ਇਹਨੂੰ ਕੋ ਪੰਜਾਬੀ, ਇਹਨਾਂ ਨੂੰ ਆ ਜੀ ਸਾਰੇ ਸਿੱਖ ਦੇ ਤੁਰ ਪਏ ਜੀ, ਆ ਤਾਂ ਪੰਜਾਬ ਵਾਲਿਆਂ ਦਾ ਦਿਮਾਗ ਖਰਾਬ ਹੈ। ਕੋਈ ਕਿਸੇ ਦਾ ਦਿਮਾਗ ਖਰਾਬ ਨਹੀਂ ਸਾਹਿਬ। ਆਪਦੀ ਜਿਸ ਤਨ ਲਾਗੇ ਸੋ ਤਨ ਜਾਣੇ। ਕੁਝ ਸ਼ਰਾਰਤੀ ਅਨਸਰ ਜਾਂ ਕੁਝ ਭਾਵੁਕਤਾ 'ਚ ਬਹਿ ਕੇ ਇਹੋ ਜਿਹੀ ਹਰਕਤਾਂ ਹੋ ਜਾਂਦੀ ਹੈ, ਜਿਹਦੇ ਕਰਕੇ ਸਰਕਾਰ ਨੂੰ ਆਪਣੇ ਜੋ ਵੀ ਇੰਤਜ਼ਾਮ ਕਰਨੇ ਪੈਂਦੇ ਹੈ। ਪਰ ਮੈਂ ਸਮਝਦਾ ਵੀ ਇੱਕ ਅੱਛੇ ਸੁਹਿਰਦ ਮਾਹੌਲ ਦੇ ਅੰਦਰ ਚਾਹੇ ਜਿਸ ਕਿਸਮ ਦੀਆਂ ਵੀ ਪੰਚਾਇਤੀਆਂ ਵਿਚਾਲੇ ਪੈ ਗਈਆਂ, ਮੇਰੀ ਉਮੀਦ ਹੈ ਮੈਂ ਕਿਸਾਨੀ ਵਾਸਤੇ ਵੀ ਆ ਮਸਲੇ ਦਾ ਹੱਲ ਨਿਕਲੂ।
ਇਹ ਉਹ ਹਨ ਜਿਨ੍ਹਾਂ ਨੇ ਆਪਣੀ ਸਰਕਾਰ ਬਣਨ ਦੇ ਚੌਵੀ ਘੰਟਿਆਂ ਦੇ ਅੰਦਰ-ਅੰਦਰ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ, ਪਰ ਕੀ ਉਹਨਾਂ ਨੇ ਆਪਣੀ ਗੱਲ ਰੱਖੀ? ਅਤੇ ਹੁਣ ਉਹ ਇਸ ਮੁੱਦੇ ਤੇ ਪੰਚਾਇਤੀ ਕਰ ਰਹੇ ਨੇ। ਜਾਖੜ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਮ ਲਏ ਬਿਨਾਂ ਉਹਨਾਂ ਤੇ ਨਿਸ਼ਾਨਾ ਸਾਧਿਆ, ਕਿਉਂਕਿ ਮਾਨ ਖੁਦ ਨੂੰ ਕਿਸਾਨਾਂ ਦੇ ਵਕੀਲ ਵਜੋਂ ਪੇਸ਼ ਕਰ ਰਹੇ ਨੇ। ਜਾਖੜ ਨੇ ਕਿਹਾ ਕਿ ਮੈਂ ਵਿਚੋਲੇ ਦੇ ਇਰਾਦੇ ਬਾਰੇ ਕੁਝ ਨਹੀਂ ਕਹਿ ਸਕਦਾ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਨਿਯੁਕਤ ਕੀਤੇ ਗਏ ਕੇਂਦਰੀ ਮੰਤਰੀਆਂ ਦੇ ਇਰਾਦੇ ਬਾਰੇ ਮੈਨੂੰ ਪੂਰਾ-ਪੂਰਾ ਭਰੋਸਾ ਹੈ, ਕਿਉਂਕਿ ਉਹ ਇਸ ਮੁੱਦੇ ਨੂੰ ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਜਿਸ ਤਰੀਕੇ ਨਾਲ ਵਿਚੋਲੇ ਆਏ ਹਨ, ਮੈਂ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨਾਲ ਸਹਿਮਤ ਹਾਂ ਕਿ ਦਾਲ ਮੇਂ ਕੁਝ ਕਾਲਾ ਜ਼ਰੂਰ ਹੈ। ਕਿਸਾਨ ਕੇਂਦਰ ਦੀ ਗੱਲਬਾਤ ਤੇ ਜਾਖੜ ਨੇ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਐਤਵਾਰ ਦੋਵਾਂ ਗਰੁੱਪਾਂ ਵਿਚਕਾਰ ਹੋਣ ਵਾਲੀ ਗੱਲਬਾਤ ਦੇ ਫਲਦਾਇਕ ਨਤੀਜੇ ਸਾਹਮਣੇ ਆਉਣ। ਹਾਲਾਂਕਿ ਮੈਂ ਕਿਸਾਨਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਆਪਣੇ ਆਪ ਨੂੰ ਕਿਸੇ ਦੇ ਸਿਆਸੀ ਮੋਹਰੇ ਵਜੋਂ ਵਰਤਣ ਨਾ ਦੇਣ। ਉਹਨਾਂ ਨੂੰ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਹੈ। ਮੈਂ ਉਹਨਾਂ ਲੋਕਾਂ ਦੇ ਖਿਲਾਫ ਹਾਂ ਜੋ ਖਾਲਿਸਤਾਨੀ, ਪੰਜਾਬੀ ਸਿੱਖ ਵਰਗੇ ਸ਼ਬਦਾਂ ਨੂੰ ਵਿਰੋਧ ਵਜੋਂ ਵਰਤਦੇ ਨੇ। ਮੈਂ ਵੀ ਇੱਕ ਕਿਸਾਨ ਹਾਂ ਅਤੇ ਇਸ ਲਈ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਕਿਸਾਨ ਕੋ ਕਿਸਾਨ ਹੀ ਰਹਿਣੇ ਦੋ, ਕਹਿਣ ਦਾ ਭਾਵ ਕਿ ਕਿਸਾਨਾਂ ਨੂੰ ਕਿਸਾਨ ਹੀ ਰਹਿਣ ਦਿਓ। ਜਾਖੜ ਨੇ ਕਿਹਾ ਕਿ ਮੈਨੂੰ ਯਾਦ ਆਉਂਦਾ ਹੈ ਕਿ ਦੋ ਹਜ਼ਾਰ ਵੀਹ ਵਿੱਚ ਹੁਣ ਰੱਦ ਕੀਤੇ ਗਏ ਤਿੰਨ ਕੇਂਦਰੀ ਖੇਤੀ ਕਾਨੂੰਨਾਂ ਦਾ ਵਿਰੋਧ ਕਰਨ ਵਾਲਾ ਪਹਿਲਾ ਵਿਅਕਤੀ ਸੀ। ਸਾਨੂੰ ਸਾਰਿਆਂ ਨੂੰ ਇੱਕ ਕਿਸਾਨ ਦੀ ਕੀਮਤ ਦਾ ਅਹਿਸਾਸ ਕਰਨ ਦੀ ਲੋੜ ਹੈ।